ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਲਖਾਨ ਖਾਨ ਦੇ ਹਮਲੇ ਮਗਰੋਂ ਬਹਾਦਰ ਸ਼ਾਹ ਦੇ ਸੂਹੀਆਂ ਨੇ ਗੁਰੂ ਗੋਬਿੰਦ ਸਿੰਘ ਉੱਪਰ ਪਠਾਣ ਵੱਲੋਂ ਕੀਤੇ ਵਾਰ ਦੀ ਘਟਨਾ ਬਾਦਸ਼ਾਹ ਤੱਕ ਪਹੁੰਚਾ ਦਿੱਤੀ। ਬਾਦਸ਼ਾਹ ਨੇ ਆਪਣੇ ਹਰਕਾਰਿਆਂ ਰਾਹੀਂ ਇਸ ਵਾਰਦਾਤ ਉੱਪਰ ਅਫਸੋਸ ਜ਼ਾਹਰ ਕੀਤਾ। ਉਸਨੇ ਗੁਰੂ ਦੀ ਮੱਲ੍ਹਮ ਪੱਟੀ ਲਈ ਆਪਣਾ ਸ਼ਾਹੀ ਵੈਦ ਵੀ ਨਾਂਦੇੜ ਵੱਲ ਰਵਾਨਾ ਕੀਤਾ। ਖਾਲਸਾ ਰੂਪ ਵਿੱਚ ਆਇਆ ਬੈਰਾਗੀ ਮਾਧੋ ਦਾਸ ਸਿੰਘਾਂ ਨੂੰ ਨਿਰਵਿਘਨ ਯੁੱਧ ਦੇ ਦਾਅ ਪੇਚਾਂ ਦੀ ਮੁਹਾਰਤ ਕਰਵਾਉਂਦਾ ਰਿਹਾ। ਉਹ ਦੋ ਵਕਤ ਗੁਰੂ ਦੀ ਮਿਜ਼ਾਜ ਪੁਰਸ਼ੀ ਲਈ ਜਾਂਦਾ। ਸਿੰਘ ਅਜੇ ਵੀ ਉਸ ਨੂੰ ਗੁਰੂ ਦਾ ਬੰਦਾ ਆਖ ਕੇ ਹੀ ਬੁਲਾਉਂਦੇ ਸਨ। ਗੁਰੂ ਤੋਂ ਬਿਨਾਂ ਕੋਈ ਵੀ ਉਸ ਨੂੰ ਗੁਰਬਖਸ਼ ਸਿੰਘ ਨਹੀਂ ਸੀ ਆਖਦਾ। ਜਿਸ ਦਿਨ ਤੋਂ ਖਾਲਸਾ ਪੰਥ ਵਿੱਚ ਸ਼ਾਮਲ ਹੋਇਆ ਸੀ, ਹੁਣ ਬਹੁਤੇ ਸਿੰਘ ਉਸ ਨੂੰ ਬੰਦਾ ਸਿੰਘ ਆਖਣ ਲੱਗ ਪਏ ਸਨ। ਮੱਠ ਦੇ ਵੈਦ ਨੇ ਦੱਸਿਆ, ਗੁਰੂ ਦੇ ਜ਼ਖਮ ਉੱਪਰ ਅੰਗੂਰ ਆਉਣ ਲੱਗਾ ਹੈ। ਮੱਠ ਦੀਆਂ ਮੱਲ੍ਹਮਾਂ ਅਤੇ ਜੜੀ-ਬੂਟੀਆਂ ਆਪਣਾ ਅਸਰ ਵਿਖਾਉਣ ਲੱਗੀਆਂ। ਗੁਰਬਖਸ਼ ਸਿੰਘ ਨੇ ਬਹੁਤ ਰਾਹਤ ਮਹਿਸੂਸ ਕੀਤੀ। ਜਦ ਇਕੱਲਾ ਹੁੰਦਾ, ਸੋਚਦਾ, ਮੈਂ ਇੰਨਾ ਵੀ ਨਿਭਾਗਾ ਨਹੀਂ ਹਾਂ, ਗੁਰੂ ਠੀਕ ਹੋ ਰਹੇ ਹਨ। ਉਹ ਸਿੰਘਾਂ ਨਾਲੋਂ ਵੀ ਵਧੇਰੇ ਜੋਸ਼ ਵਿੱਚ, ਉਤਸ਼ਾਹ ਵਿੱਚ ਸੀ। ਮੈਂ ਮਨਹੂਸ ਹਾਂ, ਉਸਦੇ ਅੰਦਰਲਾ ਇਹ ਭਰਮ ਟੁੱਟ ਰਿਹਾ ਸੀ। ਪਰ ਗੁਰਬਖਸ਼ ਸਿੰਘ ਲਈ ਇਹ ਖੁਸ਼ੀ, ਜੋਸ਼, ਉਤਸ਼ਾਹ ਛਿਣਾਂ ਪਲਾਂ ਦਾ ਹੀ ਸੀ। ਇੱਕ ਦਿਨ ਜੰਗਲ ਵਿੱਚ ਅਭਿਆਸ ਕਰਵਾਉਂਦੇ ਸਮੇਂ ਭਾਈ ਦਇਆ ਸਿੰਘ ਦੌੜਿਆ ਆਇਆ, ਬੰਦਾ ਸਿੰਘ ਜੀ, ਗੁਰੂ ਜੀ ਦੇ ਜ਼ਖਮ ਫਿਰ ਖੁੱਲ੍ਹ ਗਏ ਨੇ, ਖੂਨ ਰਿਸਣ ਲੱਗਾ ਹੈ। ਜਦ ਗੁਰਬਖਸ਼ ਸਿੰਘ ਗੁਰੂ ਪਾਸ ਪੁੱਜਾ, ਸ਼ਾਹੀ ਹਕੀਮ ਨੇ ਫਿਰ ਸਿਲਾਈ ਕਰਕੇ ਪੱਟੀ ਬੰਨ੍ਹ ਦਿੱਤੀ ਸੀ। ਗੁਰੂ ਨੇ ਬੇਬਸੀ ਜਿਹੀ ਨਾਲ ਗੁਰਬਖਸ਼ ਸਿੰਘ ਵੱਲ ਦੇਖਿਆ, ਜਿਵੇਂ ਆਖ ਰਹੇ ਹੋਣ, ਅਗਰ ਅਕਾਲ ਪੁਰਖ ਦੀ ਇਹੀ ਰਜ਼ਾ ਹੈ ਤਾਂ ਇਸ ਵਿੱਚ ਅਸੀਂ ਕੀ ਕਰ ਸਕਦੇ ਹਾਂ। ਮਾਧੋ ਦਾਸ ਆਪਣਾ ਸਿਰ ਫੜ ਕੇ ਗੁਰੂ ਦੇ ਸਿਰਹਾਣੇ ਬੈਠ ਗਿਆ। ਸੋਚਣ ਲੱਗਾ, ਮੈਂ ਸੱਚਮੁੱਚ ਹੀ ਮਨਹੂਸ ਹਾਂ। ਗੁਰੂ ਨੇ ਤਾਂ ਇੱਕ ਦੋ ਦਿਨਾਂ ਵਿੱਚ ਤੁਰਨ ਫਿਰਨ ਲੱਗ ਪੈਣਾ ਸੀ। ਗੁਰੂ ਦੇ ਤੰਬੂ ਦੇ ਬਾਹਰ ਸਿੰਘ ਫਿਰ ਜਮ੍ਹਾਂ ਹੋਣ ਲੱਗੇ। ਜਿਹੜਾ ਵੀ ਸੁਣਦਾ ਗੁਰੂ ਦੇ ਨਿਵਾਸ ਵੱਲ ਦੌੜਦਾ। ਬਾਹਰ ਰੌਲਾ ਪੈਣ ਲੱਗਾ ਤਾਂ ਬਾਬਾ ਵਿਨੋਦ ਨੇ ਬਾਹਰ ਨਿਕਲ ਕੇ ਕਿਹਾ, ਖਾਲਸਾ ਜੀ, ਗੁਰੂ ਸਾਹਿਬ ਬਿਲਕੁਲ ਠੀਕ ਨੇ, ਪੱਟੀ ਮਾਮੂਲੀ ਜਿਹੀ ਖਿਸਕ ਗਈ ਸੀ, ਉਹ ਠੀਕ ਕਰ ਦਿੱਤੀ ਗਈ ਹੈ। ਤੁਹਾਡੇ ਸ਼ੋਰ ਨਾਲ ਗੁਰੂ ਸਾਹਿਬ ਨੂੰ ਤਕਲੀਫ਼ ਪੁੱਜਦੀ ਹੈ। ਜਾਓ ਆਪਣੇ ਆਪਣੇ ਟਿਕਾਣਿਆਂ ਪਰ, ਕੱਲ੍ਹ ਗੁਰੂ ਦਰਬਾਰ ਵਿੱਚ ਦਰਸ਼ਨ ਦੇਣਗੇ। ਬਾਬੇ ਦੀਆਂ ਗੱਲਾਂ ਸੁਣ ਕੇ ਨਾ ਚਾਹੁੰਦੇ ਹੋਏ ਵੀ ਸਿੰਘ ਪੈਰ ਘੜੀਸਦੇ ਤੁਰ ਪਏ। ਸ਼ਾਹੀ ਹਕੀਮ ਨੇ ਆਸ-ਪਾਸ ਖੜ੍ਹੇ ਸਿੰਘਾਂ ਨੂੰ ਹਦਾਇਤ ਦੇਣ ਵਾਂਗ ਕਿਹਾ, ਗੁਰੂ ਨੂੰ ਇਕੱਲਾ ਬਿਲਕੁਲ ਨਹੀਂ ਛੱਡਣਾ, ਅੱਠੇ ਪਹਿਰ ਨਿਗਰਾਨੀ ਕਰਨੀ ਹੋਵੇਗੀ। ਦੁਬਾਰਾ ਸਿਲਾਈ ਖੁੱਲ੍ਹ ਜਾਣ ਕਾਰਨ ਜ਼ਖਮ ਦੀ ਹਾਲਤ ਚੰਗੀ ਨਹੀਂ ਹੈ।
ਮਾਧੋ ਦਾਸ ਪਹਿਲਾਂ ਵਾਂਗ ਹੀ ਸਿਰ ਫੜ ਕੇ ਬੈਠਾ ਰਿਹਾ। ਗੁਰੂ ਦੇ ਮੁਖ ਵੱਲ ਤੱਕਣ ਦਾ ਉਹ ਹੌਸਲਾ ਨਾ ਕਰ ਸਕਿਆ। ਗੁਰੂ ਦੀ ਹਾਲਤ ਵਿਗੜ ਰਹੀ ਸੀ। ਬਾਬਾ ਬਿਨੋਦ ਸਿੰਘ ਅਤੇ ਉਸ ਦਾ ਪੁੱਤਰ ਕਾਹਨ ਸਿੰਘ ਹਰ ਸਮੇਂ ਚੌਕਸ ਰਹਿਣ ਲੱਗੇ। ਉਹ ਵੱਧ ਤੋਂ ਵੱਧ ਸਮਾਂ ਗੁਰੂ ਦੇ ਨੇੜੇ ਰਹਿਣ ਦਾ ਯਤਨ ਕਰਦੇ, ਕੀ ਪਤਾ ਕਿਸ ਸਮੇਂ ਕੀ ਐਲਾਨ ਕਰ ਦੇਣ। ਅੱਸੂ ਕੱਤਕ ਦੇ ਦਿਨ ਸਨ। ਸਵੇਰੇ ਅਤੇ ਸੰਧਿਆ ਵੇਲੇ ਗਰਮੀ ਵਧੇਰੇ ਨਹੀਂ ਸੀ ਹੁੰਦੀ। ਹਰ ਦਿਨ ਮੌਸਮ ਵਿੱਚ ਤਬਦੀਲੀ ਆ ਰਹੀ ਸੀ। ਤਰਕਾਲਾਂ ਵੇਲੇ ਗੁਰੂ ਦੇ ਖੈਮੇ ਅੰਦਰ ਸਾਰੇ ਮਹੱਤਵਪੂਰਨ ਸਿੰਘ ਹਾਜ਼ਰ ਸਨ। ਬਾਬਾ ਬਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਰਾਮ ਸਿੰਘ, ਭਾਈ ਧਰਮ ਸਿੰਘ ਅਤੇ ਦਇਆ ਸਿੰਘ ਅਤੇ ਸਾਹਿਬ ਦੇਵਾ ਵੀ ਗੁਰੂ ਦੇ ਪਾਸ ਹੀ ਸਨ। ਗੁਰੂ ਅੱਖਾਂ ਬੰਦ ਕਰੇ ਸ਼ਾਂਤ ਲੇਟੇ ਹੋਏ ਸਨ। ਗੁਰੂ ਬਖਸ਼ ਸਿੰਘ ਕਿੱਧਰ ਹੈ? ਗੁਰੂ ਨੇ ਪੁੱਛਿਆ। ਉਹ ਜੰਗੀ ਅਭਿਆਸ ਕਰਵਾ ਰਿਹਾ ਹੈ ਗੁਰੂ ਜੀਓ, ਬਾਬਾ ਬਿਨੋਦ ਸਿੰਘ ਨੇ ਗੁਰੂ ਦੇ ਉੱਪਰ ਝੁਕਦਿਆਂ ਕਿਹਾ। ਉਦੋਂ ਹੀ ਗੁਰਬਖਸ਼ ਸਿੰਘ ਮਾਧੋ ਦਾਸ ਆਪਣੇ ਕਮਰ ਕੱਸੇ ਨਾਲ ਪਸੀਨਾ ਪੂੰਝਦਾ ਅੰਦਰ ਲੰਘ ਆਇਆ ਤਾਂ ਬਾਜ ਸਿੰਘ ਨੇ ਕਿਹਾ, ਬੰਦਾ ਸਿੰਘ ਆ ਗਿਆ ਹੈ ਗੁਰੂ ਜੀ। ਗੁਰੂ ਨੇ ਅੱਖਾਂ ਪੁੱਟ ਕੇ ਇੱਕ ਵਾਰ ਗੁਰਬਖਸ਼ ਸਿੰਘ ਵੱਲ ਵੇਖਿਆ, ਫਿਰ ਅੱਖਾਂ ਮੀਟ ਲਈਆਂ। ਮਾਧੋ ਦਾਸ ਨੇ ਗੁਰੂ ਦੇ ਚਿਹਰੇ ਵੱਲ ਦੇਖਦਿਆਂ ਹੀ ਸਮਝ ਲਿਆ, ਗੁਰੂ ਦੀ ਹਾਲਤ ਠੀਕ ਨਹੀਂ ਹੈ, ਉਹ ਬੇਚੈਨ ਹੋ ਗਏ ਹਨ। ਉਦੋਂ ਹੀ ਗੁਰੂ ਦੀ ਆਵਾਜ਼ ਸੁਣੀ, ਅੱਜ ਅਸਾਂ ਨੂੰ ਕਿਸੇ ਨੇ ਬੋਲਣੋਂ ਨਹੀਂ ਰੁਕਣਾ, ਗੱਲਾਂ ਬਹੁਤ ਨੇ, ਸਮਾਂ ਥੋੜ੍ਹਾ ਹੈ। ਸਾਰੇ ਸਿੰਘ ਇੱਕ ਦੂਸਰੇ ਦੇ ਮੂੰਹਾਂ ਵੱਲ ਵੇਖਣ ਲੱਗੇ। ਅਸਾਂ ਦੀ ਬੜੀ ਇੱਛਾ ਸੀ ਸੂਬਾ ਸਰਹੰਦ ਨੂੰ ਆਪਣੇ ਹੱਥੀਂ ਸਜ਼ਾ ਦਿੰਦੇ, ਗੁਰੂ ਨੇ ਧੀਮੀ ਆਵਾਜ਼ ਵਿੱਚ ਬੇਬਸੀ ਨਾਲ ਕਿਹਾ। ਆਪ ਦੀ ਇੱਛਾ ਮੈਂ ਪੂਰੀ ਕਰਾਂਗਾ ਗੁਰੂ ਸਾਹਿਬ ਜੀ, ਗੁਰਬਖਸ਼ ਸਿੰਘ ਹੌਸਲੇ ਨਾਲ ਬੋਲਿਆ। ਜਦ ਦਾ ਉਸਨੇ ਅੰਮ੍ਰਿਤ ਪਾਨ ਕੀਤਾ ਸੀ, ਗੁਰੂ ਗੋਬਿੰਦ ਸਿੰਘ ਨੂੰ ਸਿੰਘ ਸਾਹਿਬ ਜਾਂ ਗੁਰੂ ਜੀ ਆਖ ਕੇ ਸੰਬੋਧਨ ਹੁੰਦਾ ਸੀ। ਵਜ਼ੀਰੇ ਖਾਨ ਨਾਲ ਇਹ ਲੜਾਈ ਬੜੀ ਸੋਚ ਸਮਝ ਕੇ ਵਿੱਢਣ ਵਾਲੀ ਹੈ ਗੁਰਬਖਸ਼ ਸਿੰਘ। ਬਹੁਤ ਸਾਰੀ ਜੋਸ਼ ਔਰ ਜਨੂੰਨ ਵਿੱਚ ਸੈਨਿਕ ਭੁੱਲ ਹੀ ਜਾਂਦਾ ਹੈ ਉਹ ਲੜ ਕਿਸ ਲਈ ਰਿਹਾ ਹੈ। ਉਸ ਨੂੰ ਤਾਂ ਕਈ ਵਾਰ ਇਹ ਵੀ ਨਹੀਂ ਪਤਾ ਹੁੰਦਾ ਉਹ ਲੜ ਕਿਉਂ ਰਿਹਾ ਹੈ। ਬੋਲ ਕੇ ਗੁਰੂ ਜਿਵੇਂ ਥੱਕ ਗਏ ਹੋਣ, ਉਹਨਾਂ ਰੁਕ ਕੇ ਸਾਹ ਲਿਆ। ਆਪ ਨਾ ਬੋਲੋ ਗੁਰੂ ਸਾਹਿਬ, ਮੈਂ ਆਪ ਦੀਆਂ ਭਾਵਨਾਵਾਂ ਸਮਝਦਾ ਹਾਂ। ਪਰ ਗੁਰੂ ਜੀ, ਕੋਈ ਵੀ ਜੰਗ ਜੋਸ਼ ਅਤੇ ਜਨੂੰਨ ਬਿਨਾਂ ਲੜੀ ਨਹੀਂ ਜਾ ਸਕਦੀ। ਅਗਰ ਸੈਨਿਕ ਨੂੰ ਇਹ ਅਹਿਸਾਸ ਹੋ ਜਾਏ ਉਹ ਕਿਉਂ ਅਤੇ ਕਿਸ ਲਈ ਲੜ ਰਿਹਾ ਹੈ, ਤਾਂ ਜੰਗ ਕਦੇ ਹੋਵੇਗੀ ਹੀ ਨਹੀਂ। ਗੁਰੂ ਨੇ ਗੁਰਬਖਸ਼ ਸਿੰਘ ਵੱਲ ਤੱਕਿਆ। ਐਸਾ ਨਹੀਂ ਹੈ ਗੁਰਬਖਸ਼ ਸਿੰਘ ਭਾਈ, ਜਦ ਤੱਕ ਬੰਦੇ ਅੰਦਰ ਸਰਹੱਦਾਂ ਤੋਂ ਪਾਰ ਜਾਣ ਦੀ ਹਵਸ ਨਹੀਂ ਮਿਟਦੀ, ਯੁੱਧ ਹੁੰਦੇ ਰਹਿਣਗੇ। ਪਰ ਯੁੱਧ ਮਨੁੱਖ ਦੇ ਭਲੇ ਲਈ ਹੋਵੇ ਤਾਂ। ਗੁਰੂ ਨੇ ਫਿਰ ਅੱਖਾਂ ਮੀਟ ਲਈਆਂ।
ਜੰਗ ਦੇ ਮੈਦਾਨ ਵਿੱਚ ਇਹਨਾਂ ਗੱਲਾਂ ਵੱਲ ਧਿਆਨ ਦੇਣ ਦਾ ਸਮਾਂ ਕਿੱਥੇ ਮਿਲਦਾ ਹੈ? ਗੁਰੂ ਜੀ, ਦੁਸ਼ਮਣ ਦੀਆਂ ਸਫਾਂ ਵਿੱਚ ਕਿਵੇਂ ਸੰਨ੍ਹ ਲੱਗੇਗਾ? ਛਾਪਾਮਾਰ ਦੀ ਜੰਗ ਇਹ ਖਾਸੀਅਤ ਹੈ, ਦੁਸ਼ਮਣ ਦੀ ਵੱਡੀ ਸ਼ਕਤੀ ਨੂੰ ਆਪਣੀ ਸ਼ਕਤੀ ਦਾ ਪਤਾ ਹੀ ਨਾ ਲੱਗਣ ਦਿੱਤਾ ਜਾਏ। ਮਾਧੋ ਦਾਸ ਠੀਕ ਆਖ ਰਿਹਾ ਹੈ ਗੁਰੂ ਜੀਓ, ਬਾਜ ਸਿੰਘ ਬੋਲਿਆ। ਹੁਣ ਇਹ ਮਾਧੋ ਦਾਸ ਨਹੀਂ ਰਿਹਾ ਭਾਈ, ਗੁਰੂ ਨੇ ਹੌਲੀ ਜਿਹੀ ਕਿਹਾ। ਮੈਂ ਮੈਨੂੰ ਆਪ ਤੋਂ ਬਿਨਾਂ ਗੁਰਬਖਸ਼ ਸਿੰਘ ਕੋਈ ਨਹੀਂ ਆਖਦਾ ਗੁਰੂ ਸਾਹਿਬ ਜੀ, ਸਾਰੇ ਹੀ ਗੁਰੂ ਕਾ ਬੰਦਾ ਆਖਦੇ ਨੇ। ਹੁਣ ਤਾਂ ਬਹੁਤੇ ਬੰਦਾ ਸਿੰਘ ਆਖਣ ਲੱਗ ਪਏ ਨੇ, ਆਪ ਵੀ ਬੰਦਾ ਸਿੰਘ ਹੀ ਕਹਿ ਲਿਆ ਕਰੋ। ਮਾਧੋ ਦਾਸ ਨੇ ਮਨ ਦੁਖੀ ਹੋਣ ਦੇ ਬਾਵਜੂਦ ਹੱਸਦਿਆਂ ਕਿਹਾ। ਤੂੰ ਅਸਾਂ ਲਈ ਗੁਰਬਖਸ਼ ਸਿੰਘ ਹੀ ਰਹੇਂਗਾ ਮਾਧੋ ਦਾਸ। ਗੁਰੂ ਉਸ ਵੱਲ ਗਰਵ ਨਾਲ ਝਾਕੇ। ਗੁਰੂ ਸਾਹਿਬ ਜੀ, ਮੈਨੂੰ ਤਾਂ ਸਿੰਘਾਂ ਦੀ ਪਛਾਣ ਹੀ ਨਹੀਂ ਆਉਂਦੀ। ਦਾੜ੍ਹੀਆਂ ਮੁੱਛਾਂ ਪਗੜੀਆਂ ਵਿੱਚ ਸਾਰੇ ਹੀ ਇੱਕੋ ਜਿਹੇ ਜਾਪਦੇ ਨੇ। ਮੈਂ ਤਾਂ ਹਰ ਇੱਕ ਨੂੰ ਸਿੰਘ ਜੀ ਆਖ ਕੇ ਕੰਮ ਚਲਾ ਲੈਨਾਂ। ਸਿੰਘ ਮੈਨੂੰ ਬੰਦਾ ਸਿੰਘ ਆਖ ਕੇ ਸਾਰ ਲੈਂਦੇ ਨੇ। ਮਾਧੋ ਦਾਸ ਫਿਰ ਹੱਸਿਆ। ਗੁਰੂ ਦੀਆਂ ਮੁੱਛਾਂ ਵੀ ਜਰਾ ਕੁ ਹਿੱਲੀਆਂ, ਜਿਵੇਂ ਹੱਸਣ ਦਾ ਯਤਨ ਕੀਤਾ ਹੋਵੇ, ਪਰ ਅੰਦਰਲੀ ਪੀੜ ਕਾਰਨ ਹੱਸਿਆ ਨਹੀਂ ਗਿਆ। ਗੁਰੂ ਨੇ ਸਭਨਾਂ ਵੱਲ ਵਾਰੀ-ਵਾਰੀ ਤੱਕਿਆ, ਫਿਰ ਮਾਧੋ ਦਾਸ ਉੱਪਰ ਅੱਖਾਂ ਆ ਟਿਕੀਆਂ। ਵਜ਼ੀਰ ਖਾਨ ਨੂੰ ਸਜ਼ਾ ਜ਼ਰੂਰ ਦੇਣੀ ਹੈ ਗੁਰਬਖਸ਼ ਸਿੰਘ। ਇਸ ਵਿੱਚ ਮੇਰੀ ਨਿੱਜੀ ਰੰਜਿਸ਼ ਨਹੀਂ ਹੈ, ਪਰ ਉਸਨੇ ਦੇਸ਼, ਕੌਮ ਔਰ ਧਰਮ ਲਈ ਲੜੇ ਜਾ ਰਹੇ ਯੁੱਧ ਵਿੱਚ ਅਸਾਂ ਦਾ ਬੜਾ ਭਾਰੀ ਨੁਕਸਾਨ ਕੀਤਾ ਹੈ। ਬੇਦੋਸ਼ ਲੋਕ, ਕਿਸਾਨ, ਮੁਜ਼ਾਰੇ ਤਰਾਸ-ਤਰਾਸ ਕਰਦੇ ਹਨ। ਮੇਰਾ ਪਹਿਲਾ ਨਿਸ਼ਾਨਾ ਵਜ਼ੀਰ ਖਾਨ ਹੋਵੇਗਾ ਗੁਰੂ ਜੀ, ਮਾਧੋ ਦਾਸ ਨੇ ਦ੍ਰਿੜਤਾ ਨਾਲ ਕਿਹਾ। ਬੜਾ ਕੁਝ ਸੋਚਿਆ ਸੀ, ਯੁੱਧ ਦੇ ਮੈਦਾਨ ਵਿੱਚ ਦੋਵੇਂ ਹੋਵਾਂਗੇ ਤਾਂ। ਗੁਰੂ ਨੇ ਹਉਕੇ ਵਰਗਾ ਸਾਹ ਲਿਆ। ਇਸੇ ਤਰ੍ਹਾਂ ਹੋਵੇਗਾ, ਆਪ ਜਲਦੀ ਸਿਹਤਯਾਬ ਹੋ ਜਾਓ। ਯੁੱਧ ਦੇ ਮੈਦਾਨ ਵਿੱਚ ਅਸੀਂ ਦੋਵੇਂ ਆਪਣੇ ਜ਼ੋਰ ਦਿਖਾਵਾਂਗੇ। ਗੁਰੂ ਦੇ ਬੰਦੇ ਨੇ ਦਿਲ ਰੱਖਣ ਲਈ ਕਿਹਾ। ਨਹੀਂ ਭਾਈ, ਹੁਣ ਐਸਾ ਨਹੀਂ ਹੋ ਸਕਦਾ। ਅਕਾਲ ਪੁਰਖ ਵੱਲੋਂ ਕਿਸੇ ਪਲ ਵੀ ਸੱਦਾ ਆ ਸਕਦਾ ਹੈ। ਅਸੀਂ ਤੁਸਾਂ ਨੂੰ ਭੁਲੇਖੇ ਵਿੱਚ ਨਹੀਂ ਰੱਖਣਾ ਚਾਹੁੰਦੇ। ਗੁਰੂ ਨੇ ਫਿਰ ਪਹਿਲਾਂ ਵਾਂਗ ਸਾਹ ਲਿਆ। ਤੁਸਾਂ ਬਿਨਾਂ ਤਾਂ ਅਸੀਂ ਨਿਆਸਰੇ ਹੋ ਜਾਵਾਂਗੇ ਗੁਰੂ ਜੀਓ, ਕੌਣ ਸਾਡੀ ਬਾਂਹ ਫੜੇਗਾ? ਬਾਜ ਸਿੰਘ ਨੇ ਸੱਚੇ ਮਨੋਂ ਦੁਖੀ ਹੁੰਦਿਆਂ ਕਿਹਾ। ਉਸ ਦੀਆਂ ਅੱਖਾਂ ਵੀ ਭਰ ਆਈਆਂ। ਗੁਰੂ ਜੀਓ, ਤੁਸੀਂ ਬਿਨਾਂ ਤਾਂ ਸਿੰਘਾਂ ਵਿੱਚ ਭਰਾ ਮਾਰੂ ਜੰਗ ਛਿੜ ਜਾਏਗੀ। ਹਰ ਕੋਈ ਆਪਣੇ ਆਪ ਨੂੰ ਗੁਰੂ ਐਲਾਨ ਕਰ ਦੇਗਾ। ਬਾਬਾ ਵਿਨੋਦ ਸਿੰਘ ਨੇ ਨੀਤੀ ਅਨੁਸਾਰ ਆਪਣੇ ਮਤਲਬ ਦਾ ਫਿਕਰ ਜ਼ਾਹਰ ਕੀਤਾ। ਗੁਰੂ ਨੇ ਵਿਨੋਦ ਸਿੰਘ ਵੱਲ ਤੱਕਣ ਦਾ ਉਚੇਚਾ ਯਤਨ ਕਰਦਿਆਂ ਕਿਹਾ, ਇਸ ਤਰ੍ਹਾਂ ਨਹੀਂ ਹੋਵੇਗਾ। ਅਸੀਂ ਐਸਾ ਨਹੀਂ ਹੋਣ ਦਿਆਂਗੇ। ਅਸੀਂ ਸੋਚ ਵਿਚਾਰ ਕਰ ਲਈ ਹੈ, ਅੱਗੇ ਤੋਂ ਗੁਰੂ ਗੱਦੀ ਦੀ ਰਵਾਇਤ ਨਹੀਂ ਰਹੇਗੀ। ਨਹੀਂ ਰਹੇਗੀ? ਬਾਬਾ ਵਿਨੋਦ ਸਿੰਘ ਨੇ ਹੈਰਾਨ ਹੁੰਦਿਆਂ ਇਸ ਤਰ੍ਹਾਂ ਪੁੱਛਿਆ ਜਿਵੇਂ ਉਸ ਨੂੰ ਗੁਰੂ ਦੀ ਗੱਲ ਸਮਝ ਨਾ ਆਈ ਹੋਵੇ। ਹਾਂ।
ਅੱਗੇ ਤੋਂ ਬਾਣੀ ਹੀ ਸਿੱਖਾਂ ਦੀ ਗੁਰੂ ਹੋਵੇਗੀ। ਗੁਰੂ ਸ਼ਬਦ ਵਿੱਚੋਂ ਹੀ ਗੁਰੂ ਪ੍ਰਾਪਤ ਹੋਵੇਗਾ। ਖਾਲਸਾ ਪੰਥ ਦੀ ਅਗਵਾਈ ਹੁਣ ਅੱਗੇ ਤੋਂ ਕੋਈ ਦੇਹਧਾਰੀ ਗੁਰੂ ਨਹੀਂ ਕਰੇਗਾ। ਪੰਥ ਦੀ ਅਗਵਾਈ ਪੰਜ ਸਿੰਘ ਕਰਨਗੇ। ਖਾਲਸਾ ਪੰਚਾਇਤ ਪ੍ਰਮੁੱਖ ਹੋਵੇਗੀ। ਗੁਰੂ ਸਾਹ ਲੈਣ ਲਈ ਫਿਰ ਰੁਕ ਗਏ। ਪਰ ਗੁਰੂ ਜੀ, ਉਹ ਇਸ ਤਰ੍ਹਾਂ? ਗੁਰੂ ਨੇ ਹੱਥ ਦੇ ਇਸ਼ਾਰੇ ਨਾਲ ਵਿਨੋਦ ਸਿੰਘ ਨੂੰ ਚੁੱਪ ਰਹਿਣ ਲਈ ਕਿਹਾ। ਸਾਰੇ ਸਿੰਘ ਸਾਹ ਰੋਕੀ ਗੁਰੂ ਵੱਲ ਤੱਕਣ ਲੱਗੇ। ਗੁਰੂ ਫਿਰ ਬੋਲਣ ਲੱਗੇ, ਜੋ ਸਿੰਘ ਸੱਚੇ ਮਨ ਨਾਲ ਗੁਰਬਾਣੀ ਦਾ ਜਾਪ ਕਰੇਗਾ, ਗੁਰੂ ਗ੍ਰੰਥ ਦਾ ਆਦਰ ਕਰੇਗਾ, ਅਸਾਂ ਦੀ ਖੁਸ਼ੀ ਹੋਵੇਗੀ, ਸਿੰਘ ਨੂੰ ਗੁਰੂ ਦਰਸ਼ਨ ਹੋਵਣਗੇ। ਅੱਜ ਤੋਂ ਖਾਲਸਾ ਸੈਨਾ ਦੀ ਅਗਵਾਈ ਗੁਰਬਖਸ਼ ਸਿੰਘ, ਜਿਸ ਨੂੰ ਤੁਸੀਂ ਬੰਦਾ ਸਿੰਘ ਆਖਦੇ ਹੋ, ਉਹ ਕਰੇਗਾ। ਸਿੰਘਾਂ ਨੂੰ ਹੁਕਮ ਹੈ ਉਹ ਬੰਦਾ ਸਿੰਘ ਦੇ ਜੰਗੀ ਤਜਰਬਿਆਂ ਔਰ ਸਿਆਣਪ ਦਾ ਲਾਹਾ ਲੈਣ। ਪੂਰੀ ਖਾਲਸਾ ਸੈਨਾ ਆਪਣੇ ਆਗੂ ਦਾ ਹੁਕਮ ਮੰਨਣ ਦੀ ਪਾਬੰਦ ਹੈ। ਗੁਰੂ ਸ਼ਬਦ ਦੀ ਵਿਆਖਿਆ ਔਰ ਧਰਮ ਦਾ ਪ੍ਰਚਾਰ ਬਾਬਾ ਵਿਨੋਦ ਸਿੰਘ ਔਰ ਕਾਹਨ ਸਿੰਘ ਦੀ ਜ਼ਿੰਮੇਵਾਰੀ ਹੈ। ਬਾਜ ਸਿੰਘ ਬੰਦਾ ਸਿੰਘ ਦੀ ਇਮਦਾਦ ਲਈ ਸਦਾ ਸਾਥ ਰਹੇਗਾ। ਸੰਕਟ ਦੀ ਘੜੀ ਵਿੱਚ ਸਾਰੇ ਇੱਕ ਸਾਥ ਰਹਿਣਗੇ। ਜਲਦੀ ਹੀ ਹੁਕਮਨਾਮੇ ਲੈ ਕੇ ਪੰਜਾਬ ਵੱਲ ਸਿੰਘ ਜਾਵਣਗੇ। ਖਾਲਸਾ ਫੌਜ ਵਿੱਚ ਆਵਣ ਲਈ ਸਿੰਘ ਵਹੀਰਾਂ ਘੱਤ ਕੇ ਆਵਣਗੇ। ਗੁਰੂ ਫਿਰ ਸਾਹ ਲੈਣ ਲਈ ਰੁਕ ਗਏ। ਗੁਰੂ ਸਾਹਿਬ ਜੀ, ਇਹ ਸਭ ਆਪ ਕਿਉਂ ਆਖ ਰਹੇ ਹੋ? ਆਪ ਨੇ ਜਲਦੀ ਰਾਜੀ ਹੋ ਜਾਣਾ ਹੈ, ਗੁਰਬਖਸ਼ ਸਿੰਘ ਨੇ ਦੁਖੀ ਮਨ ਨਾਲ ਕਿਹਾ। ਨਹੀਂ ਮਾਧੋ ਦਾਸ, ਇਹੀ ਨਾਮ ਜ਼ਬਾਨ ਉੱਪਰ ਚੜ੍ਹ ਗਿਆ ਹੈ। ਗੁਰਬਖਸ਼ ਸਿੰਘ, ਬੰਦਾ ਸਿੰਘ ਤੂੰ ਬਹਾਦਰਾਂ ਵਾਂਗ ਇਸ ਔਖੀ ਘੜੀ ਵਿੱਚ ਸਿੰਘਾਂ ਦੇ ਸਾਥ ਰਹਿਣਾ ਹੈ। ਅੰਤਮ ਸਮਾਂ ਕਦੋਂ ਵੀ ਆ ਸਕਦਾ ਹੈ। ਹੁਣ ਦਵਾ ਦਾਰੂ, ਦੁਆ ਅਰਦਾਸ ਕਿਸੇ ਦੀ ਵੀ ਲੋੜ ਨਹੀਂ ਹੈ। ਅਸੀਂ ਅਕਾਲ ਪੁਰਖ ਦੇ ਭਾਣੇ ਵਿੱਚ ਹਾਂ। ਅਸਾਂ ਬਾਅਦ ਸ਼ੋਕ ਨਹੀਂ ਕਰਨਾ। ਸੱਚੇ ਹਿਰਦੇ ਨਾਲ ਜਿੱਥੇ ਵੀ ਪੰਜ ਸਿੰਘ ਜੁੜਨਗੇ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਗੁਰੂ ਨੇ ਫਿਰ ਅੱਖਾਂ ਬੰਦ ਕਰ ਲਈਆਂ। ਗੁਰੂ ਦੁਆਲੇ ਖੜ੍ਹੇ ਸਿੰਘ ਉਦਾਸ ਹੋ ਗਏ। ਸਾਹਿਬ ਦੇਵਾ ਵਿਰਲਾਪ ਕਰਨ ਲੱਗੀ। ਤੁਸਾਂ ਬਿਨਾਂ ਅਸੀਂ ਯਤੀਮ ਹਾਂ ਗੁਰੂ ਜੀਓ, ਅਸੀਂ ਕਿਸ ਦਾ ਪੱਲਾ ਫੜੀਏ? ਭਾਈ ਧਰਮ ਸਿੰਘ ਨੇ ਰੋਂਦਿਆਂ ਕਿਹਾ। ਗੁਰੂ ਨੇ ਫਿਰ ਅੱਖਾਂ ਖੋਲ੍ਹੀਆਂ, ਸਭਨਾਂ ਵੱਲ ਤੱਕਿਆ, ਬੋਲੇ, ਅਸੀਂ ਤੁਸਾਂ ਦੇ ਹਿਰਦਿਆਂ ਵਿੱਚ ਰਹਾਂਗੇ ਖਾਲਸਾ ਜੀ। ਸਰੀਰਕ ਤੌਰ ਤੇ ਅਸੀਂ ਨਹੀਂ ਰਹਾਂਗੇ ਤਾਂ ਕੀ ਹੈ? ਗੁਰੂ ਗ੍ਰੰਥ ਦੇ ਸ਼ਬਦਾਂ ਵਿੱਚੋਂ ਜਿਹੜਾ ਸਿੱਖ ਅਸਾਂ ਨੂੰ ਖੋਜੇਗਾ, ਉਸ ਨੂੰ ਗੁਰੂਆਂ ਦੇ ਦਰਸ਼ਨ ਹੋਵਣਗੇ। ਉਹ ਖਾਲਸਾ ਹੀ ਗੁਰੂ ਹੈ ਔਰ ਗੁਰੂ ਹੀ ਖਾਲਸਾ ਹੈ। ਸਾਹਿਬ ਦੇਵਾ ਨੂੰ ਮਾਤਾ ਦਾ ਆਦਰ ਦੇਣਾ ਹੈ। ਪੰਥ ਦੇ ਵਾਧੇ ਦੀ ਲੋਚਨਾ ਮੇਰੀ ਖੁਸ਼ੀ ਹੈ। ਆ ਕੇ ਗੁਰੂ ਸਾਹਿਬ ਦੇਵਾ ਵੱਲ ਝਾਕੇ, ਇਸ਼ਾਰੇ ਨਾਲ ਨੇੜੇ ਆਉਣ ਲਈ ਕਿਹਾ ਤਾਂ ਸਾਹਿਬ ਦੇਵਾ ਗੁਰੂ ਉੱਪਰ ਝੁਕ ਗਈ। ਸਾਹਿਬ ਜੀ, ਇੰਨੀ ਚਿੰਤਾ ਨਹੀਂ ਕਰਨੀ, ਇੱਥੇ ਸਿੰਘਾਂ ਨੂੰ ਤੇਰੀ ਰੱਖਿਆ ਕਰਨੀ ਮੁਸ਼ਕਲ ਹੋ ਜਾਵੇਗੀ। ਸਿੰਘ ਜਲਦੀ ਹੀ ਆਪਣੀ ਮੁਹਿੰਮ ਉੱਪਰ ਨਿਕਲ ਪੈਣਗੇ। ਮੁਗਲਾਂ ਦੇ ਪਾਪਾਂ ਦੀ ਭਰੀ ਬੇੜੀ ਡੋਬਣੀ ਪਵੇਗੀ। ਹੁਣ ਫਤਿਹ ਜਾਂ ਮੌਤ ਦੀ ਜੰਗ ਹੋਵੇਗੀ। ਸਾਹਿਬਾ, ਤੇਰੇ ਲਈ ਇਹ ਚੰਗਾ ਹੈ ਤੂੰ ਸੁੰਦਰੀ ਕੋਲ ਦਿੱਲੀ ਜਾ ਰਵੇਂ, ਮੇਰੀ ਖੁਸ਼ੀ ਹੈ। ਸਾਹਿਬ ਜੀ, ਮੈਂ ਪ੍ਰਣ ਕੀਤਾ ਹੋਇਆ, ਤੁਸਾਂ ਦੇ ਦਰਸ਼ਨਾਂ ਬਿਨਾਂ ਅੰਨ ਮੂੰਹ ਨੂੰ ਨਹੀਂ ਲਾਉਣਾ। ਮੈਂ ਤੁਸਾਂ ਤੋਂ ਦੂਰ ਨਹੀਂ ਹੋਣਾ। ਸਾਹਿਬ ਦੇਵਾ ਨੇ ਦ੍ਰਿੜਤਾ ਨਾਲ ਕਿਹਾ। ਇਹ ਪ੍ਰਣ ਬਦਲਣਾ ਪਵੇਗਾ। ਸਾਹਿਬ ਦੇਵਾ, ਅਸਾਂ ਦੇ ਸ਼ਸਤਰ ਦਿੱਲੀ ਆਪਣੇ ਸਾਥ ਲਈ ਜਾਵਣਾ, ਇਹਨਾਂ ਵਿੱਚੋਂ ਅਸਾਂ ਦੇ ਦਰਸ਼ਨ ਹੋਣਗੇ। ਦਿੱਲੀ ਸੁੰਦਰੀ ਪਾਸ ਜਾਵਣ ਤੋਂ ਬਿਨਾਂ ਤੇਰੇ ਲਈ ਹੋਰ ਕੋਈ ਰਸਤਾ ਨਹੀਂ ਹੈ। ਸਾਹਿਬ ਦੇਵਾ ਰੋਣ ਲੱਗ ਪਈ। ਸਾਹਿਬ ਜੀ, ਤੁਸਾਂ ਨੂੰ ਇਸ ਹਾਲਤ ਵਿੱਚ ਛੱਡ ਕੇ ਕਿਵੇਂ ਜਾਵਾਂ? ਸਾਰੇ ਸਿੰਘ ਚੁੱਪ ਖੜ੍ਹੇ ਗੁਰੂ ਅਤੇ ਮਾਤਾ ਸਾਹਿਬ ਦੇਵਾ ਦੀਆਂ ਗੱਲਾਂ ਸੁਣ ਰਹੇ ਸਨ। ਸਾਹਿਬ ਦੇਵਾ, ਗੁਰੂ ਫਿਰ ਬੋਲੇ, ਇੱਕ ਸੱਚੇ ਸਿੰਘ ਦਾ ਅਕਾਲ ਪੁਰਖ ਦੇ ਭਾਣੇ 'ਚ ਰਹਿਣਾ ਹੀ ਸਹੀ ਹੈ। ਤੇਰਾ ਇੱਥੇ ਰਹਿਣਾ ਖਾਲਸਾ ਫੌਜ ਲਈ ਮੁਸ਼ਕਲਾਂ ਪੈਦਾ ਕਰੇਗਾ। ਸਾਹਿਬ ਦੇਵਾ ਅੱਖਾਂ ਪੂੰਝਦੀ ਤੰਬੂ ਵਿੱਚੋਂ ਬਾਹਰ ਨਿਕਲ ਗਈ। ਗੁਰਬਖਸ਼ ਸਿੰਘ ਬਣਿਆ ਮਾਧੋ ਦਾਸ ਬਾਬਾ ਵਿਨੋਦ ਸਿੰਘ ਦੇ ਤੰਬੂ ਵਿੱਚ ਬੈਠਾ ਸੀ। ਦੂਸਰੇ ਸਿੰਘ ਵੀ ਪਾਸ ਸਨ, ਸਾਰੇ ਹੀ ਚਿੰਤਿਤ ਸਨ। ਇਹ ਸਭ ਕਿਵੇਂ ਵਾਪਰ ਗਿਆ? ਕੱਲ੍ਹ ਤੱਕ ਤਾਂ ਜ਼ਖਮ ਠੀਕ ਸਨ, ਅੰਗੂਰ ਆ ਰਿਹਾ ਸੀ। ਗੁਰਬਖਸ਼ ਸਿੰਘ ਨੇ ਫਿਕਰ ਨਾਲ ਪੁੱਛਿਆ। ਸਾਨੂੰ ਖੁਦ ਸਮਝ ਨਹੀਂ ਆਉਂਦੀ ਬੰਦਾ ਸਿੰਘ ਜੀ। ਪਹਿਰੇਦਾਰ ਸਿੰਘ ਬਾਹਰ ਸਨ, ਗੁਰੂ ਦੇ ਪਾਸ ਕੋਈ ਓਪਰਾ ਬੰਦਾ ਵੀ ਨਹੀਂ ਗਿਆ। ਬਾਬਾ ਵਿਨੋਦ ਸਿੰਘ ਆਖਦਾ ਹੈ, ਗੁਰੂ ਜੀ ਸੌਂ ਕਰ ਉੱਠੇ ਤਾਂ ਅੰਗੜਾਈ ਲੈਣ ਲੱਗੇ ਹੋਣਗੇ, ਜ਼ਖਮ ਦਾ ਧਿਆਨ ਰਹਿ ਗਿਆ। ਗੁਰੂ ਦੇ ਪਾਸ ਇੱਕ ਕਮਾਨ ਵੀ ਪਈ ਹੋਈ ਸੀ, ਇੱਕ ਸ਼ਰਧਾਲੂ ਦੇ ਗਿਆ ਹੋਇਆ ਸੀ। ਇੱਕ ਸਿੰਘ ਆਖਦਾ ਹੈ, ਉਸ ਦਾ ਚਿੱਲਾ ਚੜ੍ਹਾਵਣ ਲੱਗੇ ਸਨ। ਸੱਚੀ ਬਾਤ ਹੈ, ਵੇਖਿਆ ਕਿਸੇ ਨੇ ਇਹ ਭਾਣਾ ਕਿਵੇਂ ਵਾਪਰ ਗਿਆ। ਗੁਰੂ ਸਾਹਿਬ ਦੀ ਹਾਲਤ ਚਿੰਤਾ ਵਾਲੀ ਹੈ। ਮੈਂ ਰੋਗੀ ਦਾ ਚਿਹਰਾ ਵੇਖ ਕੇ ਜਾਣ ਲੈਂਦਾ ਹਾਂ। ਉਹ ਸਾਨੂੰ ਜ਼ਾਹਰ ਨਹੀਂ ਹੋਣ ਦੇ ਰਹੇ, ਪਰ ਉਹ ਬਹੁਤ ਤਕਲੀਫ ਸਹਿ ਰਹੇ ਨੇ। ਕੋਈ ਆਮ ਵਿਅਕਤੀ ਹੁੰਦਾ ਤਾਂ ਇੰਨੀ ਤਕਲੀਫ ਨਾਲ ਹਾਲ ਦੁਹਾਈ ਪਾਉਂਦਾ, ਚੀਖ ਪੁਕਾਰ ਕਰਦਾ, ਗੁਰਬਖਸ਼ ਸਿੰਘ ਨੇ ਦੱਸਿਆ। ਗੁਰੂ ਤਾਂ ਇਹੀ ਕਹਿੰਦੇ ਰਹਿੰਦੇ ਨੇ ਅਸੀਂ ਠੀਕ ਹਾਂ, ਰਾਮ ਸਿੰਘ ਬੋਲਿਆ। ਉਹ ਠੀਕ ਨਹੀਂ ਹਨ, ਮੈਨੂੰ ਸ਼ੱਕ ਹੈ ਛੁਰੇ ਨੂੰ ਜ਼ਹਿਰ ਦੀ ਪਾਣ ਦਿੱਤੀ ਹੋਵੇਗੀ, ਇਸੇ ਕਾਰਨ ਦਵਾਈ ਅਸਰ ਨਹੀਂ ਕਰ ਰਹੀ। ਹਰ ਪਲ ਗੁਰੂ ਦੀ ਹਾਲਤ। ਖਾਲਸਾ ਜੀ, ਇੱਕ ਪਹਿਰੇਦਾਰ ਸਿੰਘ ਦੌੜਿਆ ਆਇਆ। ਸਾਰੇ ਸਿੰਘ ਘਬਰਾ ਗਏ। ਉਹਨਾਂ ਦੇ ਮੂੰਹੋਂ ਇੱਕ ਸਾਥ ਨਿਕਲਿਆ, ਕੀ ਹੋਇਆ? ਗੁਰੂ ਜੀ ਸਭ ਨੂੰ ਬੁਲਾ ਰਹੇ ਨੇ। ਸਾਰੇ ਉੱਠ ਕੇ ਗੁਰੂ ਦੇ ਖੈਮੇ ਵੱਲ ਤੇਜ਼ ਕਦਮੀ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੀ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।